ਪੈਰੀ ਕਤਲਕਾਂਡ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੱਸਦੀ ਹੈ ਕਿ ਹੁਣ ਮਾਸਟਰਮਾਈਂਡ ਤੋਂ ਕੁਝ ਦੂਰੀ ਤੇ ਹੈ ਪੁਲਿਸ। ਦੱਸਦੀ ਹੈ ਕਿ ਚੰਡੀਗੜ੍ਹ ਦੇ 26 ਸੈਕਟਰ ਦੀ ਟਿੰਬਰ ਮਾਰਕੀਟ ਦੇ ਵਿੱਚ ਇੱਕ ਕਤਲ ਹੋਇਆ ਸੀ ਇੰਦਰਪ੍ਰੀਤ ਉਰਫ ਪੈਰੀ, ਜਿਸ ਦਾ ਕਾਫੀ ਮਾਮਲਿਆਂ ਦੇ ਵਿੱਚ ਨਾਂ ਸੀ ਤੇ ਬਦਨਾਮ ਨਾਮ ਸੀਗਾ, ਜਿਸ ਦੇ ਲਿੰਕ ਨੇ ਜਿਹੜੇ ਉਹ ਕਾਫੀ ਗੈਂਗਸਟਰਾਂ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਉਸ ਦੇ ਕਤਲ ਤੋਂ ਬਾਅਦ ਵੀ ਕਈ ਆਡੀਓ ਜਿਹੜੀਆਂ ਨੇ ਉਹ ਵੀ ਵਾਇਰਲ ਹੋਈਆਂ, ਚਾਹੇ ਫਿਰ ਲਾਰੈਂਸ ਬਿਸ਼ਨੋਈ ਦੇ ਨਾਲ ਗੱਲਬਾਤ ਦੀ ਹੋਵੇ, ਕਿਉਂਕਿ ਪੈਰੀ ਦਾ ਕਤਲ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਦੇ ਨਾਲ ਗੱਲਬਾਤ ਹੋਈ ਸੀ, ਚਾਹੇ ਫਿਰ ਗੋਲਡੀ ਬਰਾੜ ਦੀ ਹੋਵੇ, ਜਿਸ ਤਰੀਕੇ ਦੇ ਨਾਲ ਗੋਲਡੀ ਬਰਾੜ ਦੇ ਵੱਲੋਂ ਕਿਹਾ ਗਿਆ ਕਿ ਲਾਰੈਂਸ ਬਿਸ਼ਨੋਈ ਦੇ ਵੱਲੋਂ ਹੀ ਪੈਰੀ ਦਾ ਕਤਲ ਕਰਵਾਇਆ ਗਿਆ। ਤਾਂ ਹੁਣ ਇਸ ਗੁੱਥੀ ਨੂੰ ਜਿਹੜੀ ਪੁਲਿਸ ਸੁਲਝਾਉਂਦੀ ਹੋਈ ਨਜ਼ਰ ਆ ਰਹੀ ਆ। ਤਾਂ ਦੱਸ ਦਈਏ ਕਿ ਪਹਿਲੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਹੈ। ਉਸ ਗ੍ਰਿਫਤਾਰੀ ਦੇ ਜ਼ਰੀਏ ਹੁਣ ਮਾਸਟਰਮਾਈਂਡ ਤੱਕ ਕ੍ਰਾਈਮ ਬ੍ਰਾਂਚ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ।